ਗਾਟੇ ਲਾ ਦੇਗਾ ਗੱਡਣਾ ਲਾ ਦੇਗਾ ਐਦਾਂ ਸਾਨੂੰ ਕਿਹਾ ਉਹਨੇ ਸਾਡੇ ਰਿਸ਼ਤੇਦਾਰਾਂ ਨੂੰ ਗੁਰਦੁਆਰਾ ਸਾਹਿਬ ਇੱਥੇ ਸੇਵਲ ਤੇ ਗਏ ਉਹਨਾਂ ਦੇ ਮਗਰ ਗੱਡੀਆਂ ਲਾ ਦੀਆਂ ਨਾਲ ਤੇ ਕਿਹਾ ਉਹਥੇ ਇਹਨਾਂ ਗੱਡੀ ਕੇ ਅੱਲੀ ਸਾਡੇ ਰਾਣਾ ਹੈ ਇਹਨਾਂ ਦੇ ਕੋਲ ਐਦਾਂ ਰਾਣਾ ਮੈਂ ਆਪ ਦੇਖਾਂ ਤੀ ਸਾਰੀ ਭੰਨ ਦਿੱਤੀ ਏ ਉੱਥੇ ਖੜੀ ਏ ਮਛੋੜਾ ਸਾਹਿਬ ਥਾਣੇ ਉਹ ਤੁਹਾਨੂੰ ਅਹੀਂ ਦਿਖਾ ਦਨੇ ਹੁਣੇ ਹੀ ਗੱਲਬਾਤ ਐਦਾਂ ਵੀ ਮੇਰੇ ਭਤੀਜੇ ਦਾ ਵਿਆਹ ਹੀ ਸਕੇ ਦਾ ਤੇ ਅਸੀਂ ਵਿਆਹ ਦੇ ਵਿੱਚ ਉਹਨੇ ਮੁੰਡੇ ਐਦਾਂ ਦਾ ਬੁਲਾਏ ਹੋਈ ਸੀ ਜੰਦੀ ਕਰ ਦੂੰ ਵੀ ਉਹਨਾਂ ਨੂੰ ਅਸੀਂ ਕਾਰਟ ਵੀ ਨਹੀਂ ਦਿੱਤਾ ਸੱਦਿਆ ਵੀ ਨਹੀਂ ਠੀਕ ਹੈ ਜੀ ਅਸੀਂ ਨਹੀਂ ਬੁਲਾਇਆ ਉਸ ਤੋਂ ਬਾਅਦ ਕਦੇ ਸਟੇਜ ਤੇ ਗਾਣਾ ਕਿਹੜਾ ਲਵਾਉਂਦਾ ਕਦੇ ਕਿਹੜਾ ਲਵਾਉਂਦਾ ਸੀ ਦੇਖ ਰਹੀ ਸੀ ਵੀ ਚੱਲ ਥੱਲੇ ਆ ਨਾ ਦੋ ਵਾਰੀ ਮੈਂ ਡੱਕ ਵੀ ਬੰਦ ਕੀਤਾ ਠੀਕ ਹੈ ਜੀ ਫਿਰ ਵੀ ਡੱਕ ਜਾ ਕੇ ਲਵਾਉਂਦਾ ਮੈਂ ਦੋ ਵਾਰੀ ਬੰਦ ਕੀਤਾ ਚਾ ਟਾਈਮ ਟਾਲ ਜੇ ਟਾਈਮ ਟਾਲ ਜੇ ਨਹੀਂ ਮੰਨੇ ਤੇ ਦਾ ਨਾਲ ਖੜੇ ਮਲਕੀਤ ਸਿੰਘ ਤੇ ਉਹਨੇ ਕਿਹਾ ਵੀ ਕਿਹਦਾ ਲਾ ਦੇਗਾ ਕਿਹਨੂੰ ਕਹਿਣਾ ਪਿਆ ਐਨੀ ਗੱਲ ਕਹਿਣ ਦੀ ਦੇ ਰਿਹਾ ਉੱਥੇ ਪੈ ਗਿਆ ਠੀਕ ਹੈ ਹੱਥੀ ਪਿਆ ਐਦਾ ਉਹਨਾਂ ਦੇ ਹੱਥੀ ਪਿਆ ਪਰ ਉਹ ਬੁੱਤ ਵਿਚਾਰੀ ਛਡਾंदे ਛੁਡੁੰਦੇ ਰਹੇ ਛਡਾਇਆ ਸੀ ਮੁੰਡਾ ਸੀ ਮੇਰਾ ਉਹ ਵੀ ਪਿਆ ਨਾਲ ਛਡਾਇਆ ਜਦੋਂ ਹੱਥੀ ਪੈਣਾ ਪਿਆ ਸੀ ਡੇਟੇ ਤੇ ਕਰਨਾ ਹੀ ਛਡਾਣ ਤੋਂ ਉਸ ਤੋਂ ਬਾਅਦ ਜਿਹੜੇ ਮੁੰਡੇ ਨੇ ਸੱਦੇ ਹੀ ਉਹ ਵੀ ਆ ਗਏ ਠੀਕ ਹੈ ਉਹ ਵੀ ਆ ਗਏ ਤੇ ਉਹ ਵੀ ਉਹ ਵੀ ਲੜਾਈ ਕੀਤੀ ਉਹਨਾਂ ਮਤਲਬ ਤੁਹਾਨੂੰ ਇੱਧਰ ਉੱਧਰ ਉੱਤੇ ਬੰਦੇ ਖੜੇ ਜਿਹੜੇ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਹਨੇ ਗਲਾਸ ਮਾਰਿਆ ਕਹਨੇ ਕੀ ਕੀਤਾ ਸੀ ਛਡਾਣ ਦੇ ਮਾਮਲੇ 'ਚ ਅਗਰੇ ਆ ਤੇ ਮੇਰੇ ਵੀ ਸੱਟਾਂ ਕਾਫੀ ਲੱਗੀਆਂ ਨੇ ਬਾਹਰ ਲੱਗੀ ਏ ਆ ਦੇਖੋ ਕਿਦਾਂ ਲੱਗੀ ਹੋਈ ਏ ਠੀਕ ਹੈ ਤੇ ਅੱਦਾ ਕਰਕੇ ਫਿਰ ਅਸੀਂ ਘਰੇ ਆ ਗਏ ਫਿਰ ਉਹ ਗੁਰਦੁਆਰੇ ਵਿਚਾਰੇ ਚਲੇ ਗਏ ਗੁਰਦੁਆਰੇ ਤੋਂ ਬਾਅਦ ਪਈ ਉਹ ਰਾਤ ਨੇਰੀ ਪਈ ਉਹਨਾਂ ਲੈ ਕੇ ਆਏ ਉਸ ਤੋਂ ਬਾਅਦ ਅਸੀਂ ਸੰਵਾਲੇ ਜਾਣਾ ਠੀਕ ਹੈ ਸੰਵਾਲੇ ਅਸੀਂ ਚੱਲ ਗਏ ਮੇਰਾ ਦੋਸਤ ਇੱਕ ਮੁਲਾਜ਼ਮ ਲਟਾਇਰ ਹੋਇਆ ਉਹ ਮੇਰੇ ਨਾਲ ਹੀ ਠੀਕ ਹੈ ਤੇ ਅਸੀਂ ਉਹਨਾਂ ਦੇ ਨਾਲ ਉਹਨੂੰ ਉੱਥੇ ਹਸਮੰਡ ਕਰਾ ਕੇ ਉਹਨਾਂ ਨੂੰ ਅਸੀਂ ਆ ਰਹੇ ਸੀ ਜਿੱਥੇ ਘਟ ਆਇਆ ਉਥੋਂ ਗੱਡੀ ਮੋੜੀ ਫੇਰ ਅਸੀਂ ਸਿੱਧੀ ਕੀਤੀ ਫੇਰ ਅੱਗੇ ਜਾ ਕੇ ਸਾਨੂੰ ਰਸਤਾ ਨਹੀਂ ਲੱਭਾ ਹਸਪਤਾਲ ਦਾ ਵੀ ਅੰਦਰੋਂ ਗੱਡੀ ਵਾਰਦੇ ਆ ਠੀਕ ਹੈ ਵੀ ਪਿੱਛੇ ਵੀ ਡਰ ਰਹੀ ਜਿਹੜਾ ਮੇਰੇ ਨਾਲ ਦਾ ਮੁਲਾਜ਼ਮ ਉਹਨੂੰ ਬਾਹਰ ਘਟ ਕੇ ਉਹਦੇ ਰਾੜਾ ਮਾਰੀਆਂ ਲੱਤ ਤੇ ਕਾਫੀ ਸੱਟ ਲੱਗੀ ਉਹਦੀ ਠੀਕ ਹੈ ਜੀ ਮੇਰੇ ਵੀ ਆ ਕਾਫੀ ਲੱਗੀਆਂ ਨੇ ਮੇਰੇ ਬਾਹਾਂ ਤੇ ਲੱਗੀਆਂ ਏ ਮੇਰੇ ਮੂੰਹ ਦਾ ਬਰਾਦਾ ਤਾਂ ਕਿ ਤੁਹਾਨੂੰ ਫੋਟੋ ਵੀ ਦਿਖਾਣਾ ਜਿਹੜੀ ਲੱਤਾ ਹੀ ਮੇਰੇ ਤੇ ਕਿੱਤੀ ਹੋਈ ਠੀਕ ਹੈ ਜਿੱਦਾਂ ਵੀ ਕਿੰਨੇ ਬੰਦੇ ਸੀ ਇਹ ਬੰਦੇ ਆ ਗਏ ਹੀ 8-10 ਬੰਦੇ ਸੀ 8-9 ਬੰਦੇ ਠੀਕ ਹੈ ਰਹਿਣ ਵਾਲੀ ਸੀ ਕੌਣ ਸੀਗੀ ਕੋਈ ਨਾਮ ਪਤਾ ਕੋਈ ਇਹ ਤਾਂ ਇਥੋਂ ਦਾ ਰਹਿਣ ਵਾਲਾ ਗਜਜੀਤ ਸਿੰਘ ਇਹਨੇ ਬੰਦੇ ਬੁਲਾਏ ਸੀ ਠੀਕ ਹੈ ਇਹ ਮਾ ਚੰਡੀਗੜ੍ਹ ਤੋਂ ਬੰਦੇ ਬੁਲਾਉਂਦਾ ਤੇ ਇਤਰਾਏ ਕਰਦਾ ਵੀ ਇਹਨਾਂ ਨੂੰ ਅਸੀਂ ਕਾਟ ਨਹੀਂ ਦਿੱਤਾ ਨਾਂ ਨੂੰ ਸੱਦਿਆ ਉਹ ਮੇਰਾ ਭਾਈ ਸਾਹਿਬ ਆਵੇਗਾ ਦੱਸੇਗਾ ਠੀਕ ਹੈ ਬੰਦਿਆਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਕਾਟ ਪਾਇਆ ਸੀ ਅਸੀਂ ਬੁਲਾਇਆ ਸੀ ਠੀਕ ਹੈ ਕੋਈ ਪੁਰਾਣੀ ਰੰਜਿਸ਼ ਵੀ ਇਹਨਾਂ ਨਾਲ ਜੀ ਇਦਾਂ ਦੀ ਹਾਂ ਪੁਰਾਣੀ ਰੰਜਿਸ਼ ਵੀ ਅੱਧਾ ਇਹਨਾਂ ਦੇ ਨਾਲ ਮਾੜੀ ਮੋਟੀ ਕੋਈ ਇਹਨਾਂ ਦੇ ਘਰਾਂ ਦੇ ਮਾੜੇ ਮੋٹے ਆਗੇ ਨਹੀਂ ਉਹ ਜਲਦੀ ਆਉਂਦੀ ਤਾਂ ਆਪਾਂ ਕੋਈ ਕਹਿ ਨਹੀਂ ਸਕਦੇ ਮੈਨੂੰ ਤਾਂ ਪਤਾ ਨਹੀਂ ਮੰਗ ਅਸੀਂ ਕਰਨੇ ਆ ਵੀ ਇਹ ਬੰਦਾ ਸਾਨੂੰ ਬਹੁਤ ਤੰਗ ਕਰ ਰਿਹਾ ਤੇ ਲੜਾਈ ਦਾ ਮਸਲਾ ਬਣਾਉਂਦਾ ਬੰਦੇ ਲਿਆਉਂਦਾ ਉੰਜ ਵੀ ਇੱਥੇ ਆ ਕੇ ਸਾਡੇ ਬੂਹੇ ਗਿਆ ਕੇ ਇੱਥੇ ਖੜਦਾ ਵੀ ਏ ਰੋਜ਼ ਠੀਕ ਹੈ ਰੋਜ਼ ਇੱਥੇ ਆ ਕੇ ਗੱਡੀ ਲਾਉਂਦਾ ਖੜਦਾ ਇਹ ਵਿਚਾਰੇ ਕੋਈ ਨਹੀਂ ਬੋਲਦੇ ਨਾ ਕੋਈ ਗੱਲ ਕਹਿੰਦੇ ਨਹੀਂ ਇਹ ਕਈ ਦਿਨਾਂ ਤੋਂ ਲੜਾਈ ਦਾ ਮਸਲਾ ਕਰ ਰਿਹਾ ਯਾ ਤੂੰ ਮਹੀਨਾ ਦੋ ਮਹੀਨੇ ਪਹਿਲਾਂ ਵੀ ਗੱਲ ਹੋਵੇ ਅਹ ਦਿੱਲੀ ਘਰ ਦਾ ਆ ਕੇ ਗੱਡੀ ਲਾ ਕੇ ਖੜ ਜਾਂਦਾ ਅਸੀਂ ਕਿ ਇਹਨੂੰ ਕਹਿ ਨਹੀਂ ਸਕਦੇ ਕੋਈ ਰੋੜ ਤੇ ਜਿਵੇਂ ਸਰਕਾਰੀ ਦੌੜ ਖੜਾ ਹੋਵੇ ਐਦਾਂ ਦੇ ਕੰਮ ਕਰਦਾ ਤੇ ਇੱਥੇ ਸਰਦਾਰ ਫਾਰਮਾ ਜੀ ਪੈਲਸ ਇੱਥੇ ਕਣਿਆਣੇ ਤੋਂ ਵਿਆਹ ਸੀ ਜਿਹੜਾ ਲੜਕਾ ਹੈਗਾ ਗੁਰਜੀਤ ਸਿੰਘ ਇਹ ਡਮਟ ਹੋਇਆ ਸੀ ਸਿਵਲ ਹਸਪਤਾਲ ਸਮਰਾਲੇ ਸਾਨੂੰ ਐਮਐਲਆਰ ਅਸੀਂ ਸਟੇਟਮੈਂਟ ਲਿਖ ਕੇ ਅਸੀਂ ਐਫਆਰ ਲੋਜ ਕਰੀਆ ਉਹਨੇ 4 5 ਬੰਦਿਆਂ ਦੇ ਨਾਮ ਲਿਖਾਇਨੇ ਗੁਰਜੀਤ ਸਿੰਘ ਦੇ ਮਾਮੇ ਦਾ ਲੜਕਾ ਹੀ ਆ ਉਹਦੇ ਲੜਕੇ ਦੇ ਮਾਮੇ ਦੇ ਲੜਕੇ ਦਾ ਹੀ ਮੈਂ ਰਸੀਬਲ ਵੀਰ ਸਿੰਘ ਦੀ ਉਹਦੇ ਵਿੱਚ ਹੈਗਾ ਮਨਜਿੰਦਰ ਸਿੰਘ ਜਗਜੀਤ ਸਿੰਘ ਤੇ ਮਲਕੀਤ ਸਿੰਘ ਇਹ ਦਸਮੇਸ਼ ਨਗਰ ਦੇ ਆ ਜੀ ਤੇ ਦਿਦਾਰ ਸਿੰਘ ਤੇ ਅਜਮੇਰ ਸਿੰਘ ਇਹ ਕੜਿਆਣੀ ਖੁਰਦ ਦੇ ਨੇ ਇਹਨਾਂ ਦੀ ਆਸਪ ਵਿੱਚ ਹੀ ਝਗੜਾ ਹੋਇਆ ਉਹਦੇ 6 ਸੱਟਾਂ ਨੇ ਜੀ 4 ਛਰਪ ਨੇ 2 ਬਲੰਟ ਨੇ ਉਹਦੇ ਧਾਰ ਤੇ ਐਫ ਆਰ ਦਰਜ ਕਰਕੇ ਅਸੀਂ ਤਫਤੀਸ਼ ਸਮਝ ਲੈਂਦੀ ਆਂ ਦੁਜੀਤਰ ਵਿਗਾਦੀ ਵੀ ਸਾਡੇ ਥਾਰ ਭੰਨ ਦਿੱਤੀ ਆ ਸਾਡਾ ਬੰਦਾ ਜਖਮੀ ਹੋਇਆ ਵਾ ਉਹਦੇ ਚ ਉਹ ਰਾਤ ਉਹਨਾਂ ਨੇ ਮਤਲਬ ਅਸੀਂ ਉੱਥੇ ਸਾਡੀ ਪੁਲਿਸ ਪਾਰਟੀ ਗਈ ਸੀ ਉਹ ਥਾਰ ਗੱਡੀ ਛੱਡ ਕੇ ਭੱਜ ਗਏ ਤੇ ਥਾਰ ਦੇ ਸ਼ੀਸ਼ੇ ਟੁੱਟੇ ਹੋਏ ਅੱਗੇ ਹੁਣ ਫਰਦਰ ਜੋ ਤਫਤੀਸ਼ ਹੋਊਗੀ ਉਹ ਉਸ ਤੋਂ ਸਾਹਮਣੇ ਲਿਆਵਾਂਗੇ ਕੀ ਕਰ ਲਿਫਤਾਰ ਵੀ ਕੀਤਾ ਇਸ ਮਾਮਲੇ ਚ ਜੀ ਨਹੀਂ ਅਜੇ ਗਿਫਤਾਰ ਨਹੀਂ ਹੋਏ ਭੱਜੇ ਹੋਏ ਨੇ ਜੀ ਕੋਈ ਉੱਥੇ ਅਸਲਾ ਵੀ ਕੋਈ ਜਾਂ ਇਦਾਂ ਦਾ ਕੋਈ ਨਹੀਂ ਇਦਾਂ ਦਾ ਕੋਈ ਸਾਹਮਣੇ ਨਹੀਂ ਆਇਆ ਜੀ ਦੋ ਕੇਸ ਆਏ ਸੀ ਕੱਲ ਇੱਕ ਗੁਰਜੀਤ ਸਿੰਘ ਸੀਗਾ ਜੋ ਮੱਛੀਵਾੜਾ ਸਰਦਾਰ ਫਾਰਮਸ ਤੋਂ ਸੀਗੇ ਉਹਨਾਂ ਦੇ ਦੋਨੋਂ ਰਾਈਟ ਆਰਮਸ ਐਂਡ ਲੈਫਟ ਆਰਮ ਦੋਨਾਂ 'ਚ ਇਨਸਾਈਜ਼ਡ ਵੂਨ ਸੀਗੇ ਠੀਕ ਹੈ ਫੋਰ ਆਰਮਸ 'ਚ ਵੀ ਸੀਗੇ ਠੀਕ ਹੈ ਉਹਨਾਂ ਦੀ ਇੰਜਰੀਜ਼ ਤੋਂ ਇਨਸਾਈਜ਼ਡ ਵੂਨ ਦਾ ਕਾਫੀ ਡੀਪ ਸੀਗੀ ਤੇ ਦੂਜੇ ਦਲਜੀਤ ਸਿੰਘ ਸੀਗੇ ਉਹਨਾਂ ਦੇ ਹੈੱਡ ਤੇ ਇੰਜਰੀ ਹੈ ਤੇ ਰਾਈਟ ਆਰਮ 'ਚ ਕੁਝ ਪਤਾ ਲੱਗਿਆ ਵੀ ਕੀ ਹੋਇਆ ਬੰਦ ਉਹ ਇਦਾਂ ਕਹਿ ਰਹੇ ਸੀਗੇ ਕਿ ਮੈਰਿਜ ਦੇ ਵਿੱਚ ਸੀਗੇ ਉੱਥੇ ਚੱਲਿਆ ਹੈ ਮਤਲਬ ਤਲਵਾਰਾਂ ਵਗੈਰਾ ਕਈ ਨਾ ਇਹ ਕੀ ਅਸਲ ਨਾ ਬਟ ਕੁਝ ਸੇਫ ਨਹੀਂ ਜਿਆ ਉਹਨਾਂ ਨੂੰ ਰੈਫਰ ਵਗੈਰਾ ਕੀਤਾ ਜਾ ਰਿਹਾ ਰੈਫਰ ਤੇ ਨਹੀਂ ਕੀਤਾ ਹਲੇ ਉਹਨਾਂ ਦੀ ਇਨਵੈਸਟੀਗੇਸ਼ਨ ਚੱਲਦੀ ਪਈਆਂ ਨੇ ਇਨਵੈਸਟੀਗੇਸ਼ਨ ਆਪਾਂ ਐਕਸ-ਰੇਸ ਕਰਾਏ ਆ ਬਾਕੀ ਕੰਸਲਟ ਵੀ ਹੋਣੀ ਆ ਸਰਜਰੀ ਕੰਸਲਟ ਹੋਣੀ ਆ ਆਰਥੋਡੋਨਟਲ ਵੀ ਹੋਣੀ ਆ ਹੋਰ ਰਾਤੀ ਆਏ ਸੀਗੇ ਪੇਸ਼ੈਂਟ